ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ, ਮੈਂ ਪਰਵਿੰਦਰ ਸਾਰਿਆਂ ਦਾ ਸਵਾਗਤ ਕਰਦਾ। ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਜੋ ਜੁੜੀ ਹੋਈ ਹੈ ਬਹੁਤ ਹੀ ਨਾਮਵਰ ਸ਼ਖਸੀਅਤ ਅਦਾਕਾਰ Sonu Sood ਦੇ ਨਾਲ, ਜਿਨ੍ਹਾਂ ਦੇ ਵੱਲੋਂ ਆਪਣੀ ਅਦਾਕਾਰੀ ਅਤੇ ਲੋਕ ਸੇਵਾ ਦੇ ਨਾਲ ਕਾਫੀ ਚੰਗਾ ਜਿਹੜਾ ਨਾਮਨਾ ਖੱਟਿਆ ਗਿਆ। ਪਰ ਹੁਣ Sonu Sood ਦੀਆਂ ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ Sonu Sood ਦੇ ਖਿਲਾਫ ਹੁਣ ਗ੍ਰਿਫਤਾਰੀ ਵਾਰੰਟ ਜਾਰੀ ਹੋਇਆ ਹੈ ਅਤੇ ਲੁਧਿਆਣਾ ਅਦਾਲਤ ਦੇ ਵੱਲੋਂ ਇਹ ਵਾਰੰਟ ਜਾਰੀ ਕੀਤਾ ਗਿਆ। ਪੂਰਾ ਇਹ ਦਰਅਸਲ ਮਾਮਲਾ ਹੈਗਾ ਦਸ ਲੱਖ ਰੁਪਏ ਦੀ ਧੋਖਾਧੜੀ ਦੇ ਨਾਲ ਜੁੜਿਆ ਹੋਇਆ, ਜਿਸ ਨੂੰ ਲੈ ਕੇ ਬਾਰ-ਬਾਰ ਸੰਮਨ ਵੀ ਜਾਰੀ ਹੁੰਦੇ ਨੇ Sonu Sood ਨੂੰ, ਪਰ ਫਿਰ ਵੀ ਉਹ ਗਵਾਹੀ ਦੇਣ ਦੇ ਲਈ ਲੁਧਿਆਣਾ ਅਦਾਲਤ ਦੇ ਵਿੱਚ ਨਹੀਂ ਪਹੁੰਚੇ, ਜਿਸ ਤੋਂ ਬਾਅਦ ਹੁਣ ਉਹਨਾਂ ਦੇ ਖਿਲਾਫ ਜੁਡੀਸ਼ੀਅਲ ਮੈਜਿਸਟ੍ਰੇਟ ਰਮਨਪ੍ਰੀਤ ਕੌਰ ਦੇ ਵੱਲੋਂ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਗਿਆ, ਜੋ ਕਿ ਗੈਰ ਜ਼ਮਾਨਤੀ ਦੱਸਿਆ ਜਾ ਰਿਹਾ ਹੈ। ਕਾਬਲੇ ਜ਼ਿਕਰ ਹੈ ਕਿ Sonu Sood ਉਸ ਕੰਪਨੀ ਦਾ ਬ੍ਰਾਂਡ ਅੰਬੈਸਡਰ ਸੀ ਜਿਸ ਦੇ ਵਿਰੁੱਧ ਧੋਖਾਧੜੀ ਦਾ ਕੇਸ ਦਰਜ ਕੀਤਾ ਗਿਆ ਅਤੇ ਹੁਣ ਇਸੇ ਨੂੰ ਲੈ ਕੇ ਬਾਲੀਵੁੱਡ ਦੇ ਅਦਾਕਾਰ Sonu Sood ਦੀਆਂ ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। Sonu Sood ਦੇ ਵਿਰੁੱਧ ਜਿਹੜਾ ਕਿ ਗ੍ਰਿਫਤਾਰ Warrant ਜਾਰੀ ਹੋਇਆ, ਇਸ ਤੋਂ ਬਾਅਦ ਹੁਣ ਬਕਾਇਦਾ ਜੋ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਜੋ ਇਹ ਹੁਕਮ ਹੈਗੇ ਨੇ ਉਹਨਾਂ ਦੀ ਜਿਹੜੀ ਕਾਪੀ ਹੈ ਉਹ ਮੁੰਬਈ ਪੁਲਿਸ ਤੋਂ ਭੇਜ ਦਿੱਤੀ ਗਈ ਹੈ ਅਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। ਜ਼ਿਕਰ ਖਾਸ ਹੈ ਕਿ ਇਸ਼ਤਿਹਾਰਬਾਜ਼ੀ ਦੇ ਲਈ ਲੁਧਿਆਣਾ ਦੇ ਜਿਹੜੇ ਕਿ ਜੁਡੀਸ਼ੀਅਲ ਮੈਜਿਸਟ੍ਰੇਟ ਰਮਨਪ੍ਰੀਤ ਕੌਰ ਦੇ ਵੱਲੋਂ ਇਹ ਜਿਹੜੇ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਗਏ ਸਨ। ਲੁਧਿਆਣਾ ਦੇ ਇੱਕ ਵਕੀਲ ਰਾਜੇਸ਼ ਖੰਨਾ ਦੇ ਵੱਲੋਂ ਦਸ ਲੱਖ ਰੁਪਏ ਧੋਖਾਧੜੀ ਦਾ ਕੇਸ ਜਿਹੜਾ ਕਿ ਦਰਜ ਕੀਤਾ ਗਿਆ ਸੀ। ਉਹਨਾਂ ਇਲਜ਼ਾਮ ਲਗਾਇਆ ਸੀ ਕਿ ਮੁੱਖ ਦੋਸ਼ੀ ਮੋਹਿਤ ਸ਼ੁਕਲਾ ਨੇ ਉਸ ਨੂੰ ਰਜਿਕਾ ਕੁਆਇਨ ਦੇ ਵਿੱਚ ਨਿਵੇਸ਼ ਕਰਨ ਦਾ ਲਾਲਚ ਦਿੱਤਾ ਸੀ ਅਤੇ ਅਦਾਲਤ ਨੇ Sonu Sood ਨੂੰ ਇਸ ਮਾਮਲੇ ਦੇ ਵਿੱਚ ਗਵਾਹੀ ਦੇਣ ਦੇ ਲਈ ਸੰਮਨ ਜਾਰੀ ਕੀਤਾ, ਪਰ ਸੰਮਨ ਜਾਰੀ ਹੋਣ ਦੇ ਬਾਅਦ ਵੀ ਅਦਾਲਤ ਦੇ ਵਿੱਚ Sonu Sood ਕਦੇ ਵੀ ਪੇਸ਼ ਨਹੀਂ ਹੋਏ ਅਤੇ ਆਰਡਰ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਹੁਣ ਜਿਹੜੀ ਕਿ ਅਦਾਲਤ ਦੇ ਵੱਲੋਂ ਇਹ ਹੁਕਮ ਜਾਰੀ ਕੀਤੇ ਗਏ ਨੇ, ਵਾਰੰਟ ਜਾਰੀ ਕੀਤਾ ਗਿਆ, ਉਸ ਨੂੰ ਲੈ ਕੇ ਓਸ਼ੀਵਾਰਾ ਪੁਲਿਸ ਸਟੇਸ਼ਨ ਅੰਧੇਰੀ ਪੱਛਮੀ ਮੁੰਬਈ ਦੇ ਇੰਚਾਰਜ ਪੁਲਿਸ ਅਧਿਕਾਰੀ ਨੂੰ Sonu Sood ਨੂੰ ਗ੍ਰਿਫਤਾਰ ਕਰਨ ਦੇ ਨਿਰਦੇਸ਼ ਜਾਰੀ ਕੀਤੇ ਗਏ ਨੇ ਤੇ ਹੁਕਮਾਂ ਦੇ ਅਨੁਸਾਰ Sonu Sood, ਉਸਦੇ ਪਿਤਾ, ਪਤਨੀ, ਧੀ ਦਾ ਨਾਮ, ਮਕਾਨ ਨੰਬਰ ਛੇ ਸੌ ਪੰਜ, ਛੇ ਸੌ ਛੇ ਅਤੇ ਅਪਾਰਟਮੈਂਟ ਦਾ ਵੀ ਜ਼ਿਕਰ ਕੀਤਾ ਗਿਆ, ਜਿੱਥੇ ਕਿ ਇਹ ਸੰਮਨ ਜੋ ਹੈ ਉਹ ਜਾਰੀ ਕੀਤੇ ਗਏ ਨੇ, ਵਾਰੰਟ ਭੇਜੇ ਗਏ ਹੈਗੇ ਨੇ, ਪਰ ਉਹ ਅਦਾਲਤ ਦੇ ਵਿੱਚ ਪੇਸ਼ ਹੋਣ ਦੇ ਵਿੱਚ ਅਸਫਲ ਰਹੇ ਨੇ। ਦੱਸ ਦਈਏ ਕਿ ਹੁਣ Sonu Sood ਨੂੰ ਗ੍ਰਿਫਤਾਰ ਕਰਕੇ ਅਦਾਲਤ ਦੇ ਵਿੱਚ ਪੇਸ਼ ਕਰਨ ਦਾ ਹੁਕਮ ਜਿਹੜਾ ਕਿ ਉਹ ਦਿੱਤਾ ਗਿਆ। ਪੁਲਿਸ ਨੂੰ ਇਹ ਵੀ ਹੁਕਮ ਨੇ ਅਤੇ ਹੁਕਮਾਂ ਦੇ ਵਿੱਚ ਅੱਗੇ ਲਿਖਿਆ ਗਿਆ ਕਿ ਤੁਹਾਨੂੰ ਇਸ ਵਾਰੰਟ ਦੇ ਤਹਿਤ ਹੁਣ ਦਸ ਫਰਵਰੀ ਜਾਂ ਇਸ ਤੋਂ ਪਹਿਲਾਂ ਇਹਨਾਂ ਹੁਕਮਾਂ ਨੂੰ ਲਾਗੂ ਕਰਨ ਦੇ ਨਿਰਦੇਸ਼ ਦਿੱਤੇ ਗਏ ਜਾਂਦੇ ਨੇ ਤੇ ਨਾਲ ਹੀ ਇੱਕ ਸਰਟੀਫਿਕੇਟ ਵੀ ਜਿਹੜਾ ਕਿ ਉਹ ਮੁਹੱਈਆ ਕਰਵਾਉਣ ਦੇ ਲਈ ਕਿਹਾ ਗਿਆ, ਜਿਸ ਦੇ ਵਿੱਚ ਜ਼ਿਕਰ ਕੀਤਾ ਜਾਵੇ ਕਿ ਕਿਸ ਦਿਨ ਅਤੇ ਕਿਵੇਂ ਇਹਨਾਂ ਹੁਕਮਾਂ ਨੂੰ ਲਾਗੂ ਕੀਤਾ ਗਿਆ। ਅਤੇ ਇਸ ਮਾਮਲੇ ਦੀ ਹੁਣ ਅਗਲੀ ਸੁਣਵਾਈ ਦਸ ਫਰਵਰੀ ਨੂੰ ਹੋਣੀ ਹੈ। ਇਸ ਮਾਮਲੇ ਦੇ ਵਿੱਚ Sonu Sood ਜਾਂ ਫਿਰ ਉਹਨਾਂ ਦੀ ਟੀਮ ਦੇ ਵੱਲੋਂ ਹਲੇ ਕੋਈ ਵੀ ਪ੍ਰਤੀਕਰਮ ਸਾਹਮਣੇ ਨਹੀਂ ਆਇਆ। Sonu Sood ਹਾਲ ਹੀ ਦੇ ਵਿੱਚ ਰਿਲੀਜ਼ ਹੋਈ ਫਿਲਮ ਫਤਿਹ ਦੇ ਵਿੱਚ ਵੇਖੇ ਗਏ ਸਨ। ਇਸ ਤੋਂ ਇਲਾਵਾ ਜੇਕਰ ਆਪਾਂ ਜ਼ਿਕਰ ਕਰੀਏ ਤਾਂ ਜਦੋਂ ਕਰੋਨਾ ਦਾ ਦੌਰ ਸੀ ਤਾਂ ਸਭ ਨੂੰ ਯਾਦ ਹੀ ਹੋਣਾ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਕਿ ਹਰ ਪਾਸੇ ਬੰਦ ਕਰਕੇ ਜਿਹੜਾ ਕਿ ਸਨਾਟਾ ਪਛੜਿਆ ਹੋਇਆ ਸੀ ਤੇ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੇ ਕਿ ਯੂਪੀ ਬਿਹਾਰ ਤੋਂ ਪੰਜਾਬ ਦੇ ਵਿੱਚ ਜਾਂ ਮੁੰਬਈ ਦੇ ਵਿੱਚ ਚੰਗਾ ਭਵਿੱਖ ਬਣਾਉਣ ਦੇ ਲਈ ਪ੍ਰਵਾਸੀ ਮਜ਼ਦੂਰ ਆਏ ਵੀ ਹੋਏ ਸਨ। ਉਹਨਾਂ ਦੇ ਵੱਲੋਂ ਕਿਵੇਂ ਪੈਦਲ ਹੀ ਆਪਣੇ ਘਰ ਨੂੰ ਵਾਪਸੀ ਚਾਲੇ ਪਾਏ ਗਏ, ਪਰ ਅਜਿਹੇ ਦੇ ਵਿੱਚ ਇਸ ਔਖੀ ਘੜੀ ਦੇ ਵਿੱਚ Sonu Sood ਹੀ ਸੀ ਜਦੋਂ ਇੱਕ ਮਸੀਹਾ ਬਣ ਕੇ ਉਹਨਾਂ ਪ੍ਰਵਾਸੀ ਮਜ਼ਦੂਰਾਂ ਦੇ ਨਾਲ ਖੜੇ ਅਤੇ ਉਹਨਾਂ ਨੂੰ ਬੱਸਾਂ ਦੇ ਰਾਹੀਂ ਆਪਣੇ ਖਰਚੇ ਦੇ ਉੱਪਰ ਉਹਨਾਂ ਦੇ ਘਰ ਭੇਜਿਆ ਗਿਆ ਸੀ। ਤੇ ਹੁਣ ਜਦੋਂ ਇਹ ਮਾਮਲਾ Sonu Sood ਦੇ ਨਾਲ ਜੁੜਦਾ ਹੋਇਆ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਤਾਂ ਫਿਰ ਜਿਹੜਾ ਕੀ ਹੈ ਉਹਨਾਂ ਦੇ ਪ੍ਰਸ਼ੰਸਕਾਂ ਦੀ ਚਿੰਤਾ ਵਧਣਾ ਵੀ ਸੁਭਾਵਿਕ ਹੈ। ਸੋ ਦਸ ਲੱਖ ਰੁਪਏ ਦੀ ਧੋਖਾਧੜੀ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ ਹੈ ਅਤੇ ਇੱਕ ਕੰਪਨੀ ਜਿਸ ਦੇ Sonu Sood ਬ੍ਰਾਂਡ ਅੰਬੈਸਡਰ ਸਨ, ਉਹਨਾਂ ਦੇ ਉੱਪਰ ਜਿਹੜਾ ਕਿ ਵੱਡੇ ਇਲਜ਼ਾਮ ਲੱਗੇ ਹੈਗੇ ਨੇ ਕੰਪਨੀ ਦੇ ਉੱਪਰ। ਤੇ ਉਸ ਮਾਮਲੇ ਦੇ ਵਿੱਚ ਹੁਣ Sonu Sood ਨੂੰ ਗਵਾਹੀ ਦੇਣ ਦੇ ਲਈ ਜਿਹੜਾ ਕੀ ਹੈ Warrant ਜਾਰੀ ਕੀਤੇ ਗਏ ਨੇ, ਕਿਉਂਕਿ ਕਈ ਵਾਰ ਉਹਨਾਂ ਨੂੰ ਸੰਮਨ ਵੀ ਜਾਰੀ ਹੁੰਦੇ ਨੇ ਪਰ ਫਿਰ ਵੀ Sonu Sood ਅਦਾਲਤ ਦੇ ਵਿੱਚ ਪੇਸ਼ ਨਹੀਂ ਹੁੰਦੇ, ਜਿਸ ਤੋਂ ਬਾਅਦ ਲੁਧਿਆਣਾ ਅਦਾਲਤ ਦੇ ਵੱਲੋਂ ਇਹ ਹੁਕਮ ਜਾਰੀ ਕੀਤੇ ਗਏ ਨੇ, ਇਹ Warrant ਭੇਜੇ ਗਏ।